ਪਿਸਤੌਲ ਦੀ ਨੋਕ ਤੇ ਚੋਰਾਂ ਨੇ ਦਿੱਤਾ ਚੋਰੀ ਦੀ ਘਟਨਾ ਨੂੰ ਅੰਜਾਮ ਤੇ ਲੋਕਾਂ ਵਿੱਚ ਪਿਆ ਮੁੜ ਤੋਂ ਸਹਿਮ। ਬਰਨਾਲਾ ਵਿੱਚ ਇਉਂ ਜਾਪਦਾ ਹੈ ਜਿਵੇਂ ਚੋਰਾਂ ਦੇ ਹੌਸਲੇ ਬੁਲੰਦ ਹੀ ਹਨ। ਬਰਨਾਲਾ ਸ਼ਹਿਰ ਅੰਦਰ ਚੋਰੀ ਦੀਆਂ ਘਟਨਾਵਾਂ ਦਿਨ ਬ ਦਿਨ ਪ੍ਰਤੀ ਦਿਨ ਵਾਧਾ ਹੁੰਦਾ ਨਜ਼ਰ ਆ ਰਿਹਾ ਹੈ, ਜਿਸ ਕਾਰਨ ਸ਼ਹਿਰ ਵਾਸੀਆਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਗੱਲ ਕਰੀਏ ਬਰਨਾਲਾ ਦੇ ਬਾਜ਼ਾਰ ਦੀ 40 ਫੁੱਟੀ ਗਲੀ ਦੀ, ਜਿੱਥੇ ਇੱਕ ਹਾਦਸਾ ਵਾਪਰਿਆ ਹੈ। ਚੋਰਾਂ ਦੀ ਫੋਟੋ ਸੀਸੀਟੀਵੀ ਕੈਮਰੇ ਵਿੱਚ ਆ ਗਈ ਹੈ, ਪਰੰਤੂ ਹੌਸਲੇ ਇੰਨੇ ਬੁਲੰਦ ਹਨ ਕਿ ਸ਼ਰੇਆਮ ਚੋਰੀਆਂ ਹੋ ਰਹੀਆਂ ਹਨ। ਚਾਰ ਚੋਰ ਇੱਕ ਘਰ ਵਿੱਚ ਪਹੁੰਚਦੇ ਹਨ, ਰਾਤ ਨੂੰ ਉੱਥੇ ਚੋਰੀ ਕਰ ਰਹੇ ਸਨ। ਜਦੋਂ ਮਾਲਕ ਉੱਠ ਗਿਆ, ਉਸਨੇ ਰੌਲਾ ਪਾਇਆ ਤੇ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਰਿਵਾਲਵਰ ਹੈ, ਤੈਨੂੰ ਗੋਲੀ ਮਾਰ ਦੇਵਾਂਗੇ ਜੇਕਰ ਬੋਲਿਆ। ਸਹਿਮ ਨਾਲ ਡਰ ਕੇ ਉਹ ਮੁੜ ਤੋਂ ਆਪਣੇ ਅੱਖੀਂ ਆਪਣਾ ਘਰ ਲੁੱਟਦਾ ਹੋਇਆ ਦੇਖਦਾ ਰਿਹਾ। ਜਾਣਕਾਰੀ ਦਿੰਦੇ ਹੋਏ ਵਿਕਾਸ ਜਿੰਦਲ, ਜਿਸ ਦੇ ਘਰੇ ਚੋਰੀ ਹੋਈ ਹੈ, ਉਹਨੇ ਕਿਹਾ ਕਿ ਜਦੋਂ ਉਸ ਦੀ ਅੱਖ ਖੁੱਲੀ ਤੇ ਤਕਰੀਬਨ 3:55 ਮਿੰਟ ਦਾ ਸਮਾਂ ਹੋਇਆ ਸੀ। ਉਸਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਅੱਗੋਂ ਧਮਕੀ ਮਿਲੀ ਕਿ ਤੈਨੂੰ ਗੋਲੀ ਮਾਰ ਦੇਵਾਂਗੇ। ਉਸਨੇ ਦੱਸਿਆ ਕਿ ਉਸ ਦੇ ਘਰ ਵਿੱਚੋਂ ਉਸ ਦਾ ਅਤੇ ਉਸ ਦੀ ਪਤਨੀ ਦਾ ਆਈਫੋਨ ਜਿੱਥੇ ਲੈ ਗਏ, ਉੱਥੇ ਹੀ 50,000 ਦੀ ਨਗਦੀ ਅਤੇ ਪੂਜਾ ਰੂਮ ਵਿੱਚ ਪੂਜਾ ਕੀਤੀ ਹੋਏ ਪੈਸੇ ਵੀ ਉਹ ਉਡਾ ਕੇ ਲੈ ਗਏ। ਐਸਐਚਓ ਬਲਜੀਤ ਸਿੰਘ ਮੌਕੇ ਤੇ ਪਹੁੰਚੇ ਹਨ। ਉਹਨਾਂ ਨੇ ਚੋਰੀ ਦੀ ਘਟਨਾ ਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ ਤੇ ਕਿਹਾ ਹੈ ਕਿ ਜਲਦ ਤੋਂ ਜਲਦ ਇਹ ਚੋਰ ਵੀ ਸਲਾਖਾਂ ਦੇ ਪਿੱਛੇ ਹੋਣਗੇ। ਦੱਸ ਦਈਏ ਕਿ ਬਰਨਾਲਾ ਪੁਲਿਸ ਬੜੀ ਮਸ਼ਹੂਰ ਹੈ ਕਿ ਕੋਈ ਵੀ ਕ੍ਰਾਈਮ ਕਰਕੇ ਇੱਥੋਂ ਹੱਦ ਨਹੀਂ ਟੱਪ ਸਕਦਾ। ਕੀ ਹੈ ਪੂਰਾ ਮਾਜਰਾ, ਆਓ ਦਿਖਾਉਂਦੇ ਹਾਂ ਮਨਿੰਦਰ ਸਿੰਘ ਦੀ ਖਾਸ ਰਿਪੋਰਟ ਦੇ ਜ਼ਰੀਏ।
ਕੀ ਹੋਇਆ ਜਿਹੜਾ ਰਾਤ ਤੁਹਾਡੇ ਇੱਥੇ ਘਰ ਹੋਇਆ?
ਮੈਂ ਰਾਤ ਨੂੰ ਸੁੱਤਾ ਪਿਆ ਸੀਗਾ ਤਾਂ 3:55 ਤੇ ਕੋਈ ਮੇਰੀ ਅਲਮਾਰੀ ਦੇ ਕੋਲੇ ਖੜਾ ਸੀ। ਮੈਂ ਉਹਨੂੰ ਕਿਹਾ ਵੀ ਕੌਣ ਹੈ, ਕੌਣ ਹੈ? ਮੈਂ ਬਹੁਤ ਰੌਲਾ ਪਾਇਆ, ਉਹ ਇੱਕਦਮ ਭੱਜ ਗਿਆ। ਮੈਨੂੰ ਜਾਣ ਲੱਗਾ ਕਹਿੰਦਾ ਮੇਰੇ ਕੋਲ ਰਿਵਾਲਵਰ ਹੈ, ਮੈਂ ਤੁਹਾਡੇ ਮਾਰੂੰਗਾ ਜੇ ਮੇਰੇ ਮਗਰ ਆਏ। ਫਿਰ ਉਹ ਭੱਜ ਗਿਆ।
ਕੀ ਕੁਝ ਲੈ ਗਿਆ ਇੱਥੋਂ?
ਇੱਥੋਂ ਮੇਰੇ ਕੋਲ ਦੋ ਮੋਬਾਈਲ, ਦੋ ਆਈਫੋਨ ਸੀਗੇ, ਮੇਰੀ ਮਿਸਿਸ ਦਾ ਤੇ ਮੇਰਾ, ਤੇ ਕੈਸ਼ ਪਿਆ ਸੀ ਮੇਰਾ ਜੋ ਵੀ ਮੈਂ ਕੱਲ੍ਹ ਇਕੱਠਾ ਕਰਕੇ ਲੈ ਕੇ ਆਇਆ ਸੀ, ਤੇ ਮਿਸਿਸ ਦੇ ਤਿੰਨ ਬੈਗ ਲੈ ਗਿਆ।
ਕਿੰਨਾ ਲਗਭਗ ਕੈਸ਼ ਹੋਣਾ ਬੈਗ ਦੇ ਵਿੱਚ ਉਹਦੇ ਵਿੱਚ?
ਲੇਡੀਜ਼ ਦਾ ਤਾਂ ਨਹੀਂ ਮੈਨੂੰ ਹਜੇ ਐਸਟੀਮੇਟ ਹੈਗਾ ਬੈਗ ਦਾ। ਮੇਰੇ ਕੋਲ ਜੋ ਸੀ 50,000 ਰੁਪਈਆ ਸੀ, ਦੋ ਆਈਫੋਨ ਸੀ।
ਕਿੱਥੇ ਆ ਤੁਹਾਡੀ ਇਹ ਜਿਹੜੀ ਦੁਕਾਨ ਆ ਇਹ?
ਇਹ 40 ਫੁੱਟੀ ਗਲੀ ਦੇ ਵਿੱਚ ਹੈ ਜੀ, ਸੀਐਮ ਪਿਆਰਾ ਲਾਲ।
ਕੀ ਮੰਗ ਕਰਦੇ ਹੁਣ?
ਬਸ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਦੇਖਿਆ ਜਾਵੇ। ਬਿਲਕੁਲ ਘਰ ਬੰਦ ਨੇ, ਦੇਖੋ ਫਿਰ ਵੀ ਛੱਤ ਤੋਂ ਆ ਜੇ ਕੋਈ ਜਣਾ, ਬਹੁਤ ਵੱਡੀ ਗੱਲ ਹੈ। ਕੱਲ੍ਹ ਨੂੰ ਕੁਝ ਵੀ ਹੋ ਸਕਦਾ।
ਇਹ ਤੇ ਸ਼ੱਕ ਹੈਗਾ ਤੁਹਾਨੂੰ?
ਸ਼ੱਕ ਕਿਸੇ ਤੇ ਨਹੀਂ ਹੈ।
ਸੀਸੀਟੀਵੀ ਫੁਟੇਜ ਵਗੈਰਾ ਕੁਝ ਹੈਗੀ ਆ?
ਉਹ ਦੇਖ ਰਹੇ ਆ, ਇੱਕ ਸਰਦਾਰ ਆਇਆ, ਉਹਦੇ ਵਿੱਚ ਤਿੰਨ ਟੋਪੀ ਲੈ ਕੇ ਬੰਦੇ ਆਏ ਨੇ। ਬਾਕੀ ਦੇਖਦੇ ਹਾਂ ਜੋ ਪਰ ਚਾਰ ਬੰਦੇ ਲੱਗ ਰਹੇ ਨੇ।
ਟੋਟਲ ਕਿੰਨੇ ਬੰਦੇ ਸੀ?